ਲਕੂਰ ਬਣ ਚੁੱਕੇ ਹੈ ਟੈਟੇ ਨਹੀਂ ਕਰਦਾਂਗੇ ਪੁਲਿਸਾਂ ਨੇ ਕੀਤੀ ਥਾਣੇ ਐਫ ਆਈ ਆਰ ਦਰਜ ਹੋ ਗਈ ਆਪੀਆ ਦਰਜ ਹੁੰਦੇ ਸਾਰ ਸਰਕਾਰ 'ਚ ਹਾਹਾਕਾਰ ਮਚ ਗਿਆ ਹੁਣ ਫੈਸਲਾ ਸੀ ਕਰਾਂਗੇ ਜਿਹੜਾ ਚੜ ਕੇ ਆਊਗਾ ਧੌਣ ਲਵਾ ਕੇ ਜਾਊਗਾ ਇਹ ਸਿੱਖ ਸੰਗਠਨਾਂ ਦਾ ਫੈਸਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜਗਿਆਰਾ ਹਲਕੇ ਵਿੱਚ ਬੀ ਜੇ ਪੀ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਬਣ ਗਈ ਤੇ ਗੁਰਦੁਆਰੇ ਜਿਹੜੇ ਨਸਬੂਰ ਬਣ ਚੁੱਕੇ ਐ ਢਾਈ ਤੇ ਨਹੀਂ ਕਰਦਾਂਗੇ ਉਸੇ ਤਰਜ਼ ਤੇ ਭਾਜਪੀ ਦੇ ਗੁੰਡਿਆਂ ਨੇ ਪਿਛਲੇ ਦਿਨੀ ਗੁਰਦੁਆਰਾ ਕਰਤਾਰਪੁਰ ਸਾਹਿਬ ਅਟੈਕ ਕੀਤਾ ਇੱਕ ਪਰਿਵਾਰ ਦਾ ਵਸਨੀਕਾ ਪਿਓ ਭੱਜ ਕੇ ਗੁਰਦੁਸ਼ਰਨ ਲਈ ਜੇ ਉੱਥੇ ਭਾਜਪੀ ਦੇ ਗੁੰਡਿਆਂ ਨੇ ਗੁਰਦੁਆਰੇ ਲੜ ਕੇ ਗੁੰਡਾਗਰਦੀ ਕੀਤੀ ਜਿਹਦੀ ਤੁੰਤ ਸ਼ਿਕਾਇਤ ਜਥੇਬੰਦੀਆਂ ਨੇ ਪੁਲਿਸ ਥਾਣੇ ਕੀਤੀ ਥਾਣੇ ਐਫ ਆਈ ਆਰ ਦਰਜ ਹੋ ਗਈ ਆਪੀਆਂ ਦਰਜ ਹੁੰਦੇ ਸਾਰ ਸਰਕਾਰ ਜਹਾਹਾ ਕਰ ਮਚ ਗਿਆ ਬੀਜੇਪੀ ਦੇ ਐਮਐਲਏ ਭੱਜਣ ਲੱਗੇ ਕਿ ਸਾਡੇ ਅਖਲਾ ਪੇਪਰ ਦੱਬਕੀ ਉਸਦੀ ਹੈ ਕਿਉਂਕਿ ਇਹਦਾ ਏਜੰਡਾ ਸੰਗਦਾ ਇਹ ਏਜੰਡਾ ਬੀਜੇਪੀ ਦਾ ਕਿ ਗੁਰਦੁਆਰੇ ਘਟੇ ਵੀ ਕਰ ਦੋ ਅੰਡਸੂਰ ਬਣ ਚੁੱਕੇ ਆ ਅੱਜ ਅਸੀਂ ਫਿਰ ਪ੍ਰਸ਼ਾਸਨ ਕੋਲ ਆਏ ਆ ਅਸੀਂ ਬੇਨਤੀ ਕਰ ਰਹੇ ਆ ਕਿ ਦੋਸ਼ੀ ਗ੍ਰਿਫਤਾਰ ਕਰੋ ਸਿੱਖ ਸੰਗਤੋਂ ਅਪੀਲ ਕਰਦੇ ਆ ਜੇ ਪ੍ਰਸ਼ਾਸਨ ਨੇ ਕੋਈ ਲਾਜ ਨਹੀਂ ਕਰਦਾ ਇੱਕ ਵੀ ਧੜ ਵੀ ਗੁਰਦੁਾਰੇ ਚੜ ਕੇ ਆਵੇ ਗੁਰਦੋ ਅਟੈਕਰੇ ਅਸੀਂ ਰਾਸ਼ਟਰੀ ਸੂਚਕ ਸੰਗਠਨ ਸੁਚਕ ਕਮਿਸ਼ਨ کہہ ਰਹੇ ਆ ਆਪਣੇ ਆਪਣੇ ਚਾਰਬਰ ਚਾਰ ਰੋ ਗੁਰਦਵਾਰ ਸ਼ਸਤਰ ਰੱਖੋ ਕੋਈ ਗੁਰਦੁਰਾ ਤੇ ਹਮਲਾ ਕਰਦਾ ਅਟੈਕ ਕਰਦਾ ਮੂੰਹ ਤੋੜਵਾ ਜਵਾਬ ਦਿਓ ਤੁਹਾਡੀ ਚੁੱਕੀ ਤਲਵਾਰ ਤੁਹਾਨੂੰ ਇਹ ਸਾਬ ਦਿਵਾਉਗੀ ਇਹ ਸਰਕਾਰਾਂ ਤੋਂ ਇਹ ਪ੍ਰਸ਼ਾਸਨ ਤੋਂ ਕੋਈ ਸਾਬ ਨਹੀਂਗਾ ਕਿਉਂਕਿ ਰਾਜਸਥਾਨ ਦੀ ਬੀਜੇਪੀ ਸਰਕਾਰ ਦਾ ਏਜੰਡਾ ਬੜਾ ਕਲੀਅਰ ਹੈ ਉਹਨਾਂ ਨੇ ਕੋਸ਼ਿਸ਼ ਕੀਤਾ ਸੀਗਾ ਕਿ ਗੁਰਦਨ ਮਸੂਰਬੰਦ ਚੁੱਕੇ ਟੈਟੇ ਨਹੀਂ ਕਰ ਦੋ ਉਸ ਤੇ ਲਾਗੂ ਕਰਨ ਲੱਗੇ ਹੁਣ ਫੈਸਲਾਸੀ ਕਰਾਂਗੇ ਜਿਹੜਾ ਚੜ ਕੇ ਆਊਗਾ ਢੋਂੜ ਲਵਾ ਕੇ ਜਾਊਗਾ ਇਹ ਸਿੱਖ ਸੰਗਠਨ ਦਾ ਫੈਸਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ